ਇਹ ਤਸਵੀਰਾਂ ਘੱਗਰ ਦੀਆਂ ਨੇ ਜੋ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ ਕਿ ਸਵੇਰ ਸਵੇਰ ਦੀਆਂ ਤਸਵੀਰਾਂ ਨੇ। ਅੱਜ ਛੇ ਤਰੀਕ ਨੌਵਾਂ ਮਹੀਨਾ, ਦਿਨ ਸ਼ਨੀਵਾਰ ਦੀਆਂ ਨੇ। ਅੱਠ ਵੱਜ ਚੁੱਕੇ ਨੇ ਇਸ ਵਕਤ ਔਰ ਜੋ ਘੱਗਰ ਦੀ ਪਾਣੀ ਦੀ ਸਥਿਤੀ ਹੈ, ਖਨੌਰੀ ਲੈਵਲ ਤੋਂ ਇਨਫੋਰਮੇਸ਼ਨ ਮਿਲੀ ਹੈ ਕਿ ਸੱਤ ਸੱਤ ਸੌ ਪੰਜਾਹ ਪੁਆਇੰਟ ਤਿੰਨ ਤੇ ਚੱਲ ਰਿਹਾ ਹੈਗਾ, ਜੋ ਕਿ ਰਾਤ ਤੋਂ ਹੁਣ ਤੱਕ ਸਿਰਫ ਇੱਕ ਇੰਚ ਵਧਿਆ ਹੈ। ਤਾਂ ਇਹਦਾ ਮਤਲਬ ਇਹ ਹੈ ਕਿ ਜੋ ਪਿੱਛੋਂ ਪਾਣੀ ਹੈ, ਉਹਦੀ ਜਿਹੜੀ ਬਹਾਵ ਹੈ ਉਹ ਕੁਛ ਨਾ ਕੁਛ ਜ਼ਰੂਰ ਘਟਿਆ ਜ਼ਰੂਰ ਹੈ। ਕੁਛ ਨਾ ਕੁਛ ਰਾਹਤ ਮਿਲੂਗੀ ਆਉਣ ਵਾਲੇ ਘੰਟਿਆਂ ਦੇ ਅੰਦਰ। ਤਾਂ ਇਹ ਸਥਿਤੀ ਹੁਣ ਤੱਕ ਕੰਟਰੋਲ 'ਚ ਹੈ, ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਹੀਂ ਹੋਈ ਹੈ। ਖਨੌਰੀ ਤੋਂ ਲੈ ਕੇ ਮਕੋੜ ਸਾਹਿਬ ਤੱਕ ਕਿਸਾਨਾਂ ਨੇ, ਪ੍ਰਸ਼ਾਸਨ ਨੇ ਬੜੀ ਮੁਸਤੈਦੀ ਦੇ ਨਾਲ ਇਹਦੇ ਦੋਨੇ ਪਾਸੇ ਚੌਕਸੀ ਵਧਾਈ ਗਈ ਹੈ। ਭਾਵੇਂ ਕਿਤੇ ਮਾੜੀ ਮੋਟੀ ਲੀਕੇਜ ਵਗੈਰਾ ਹੋਈ ਹੈ ਤਾਂ ਉੱਥੇ ਸਮੇਂ ਸਿਰ ਹੀ ਉਹਨੂੰ ਕੰਟਰੋਲ ਕੀਤਾ ਗਿਆ ਹੈਗਾ। ਇਹ ਹਾਲਾਤ ਨੇ ਅੱਜ ਸਵੇਰ ਦੇ ਅੱਠ ਵਜੇ ਨੇ ਤੇ ਮੈਂ ਤੁਹਾਨੂੰ ਇੱਥੇ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ ਕਿ ਅੰਦਾਨਾ ਪਿੰਡ ਦੇ ਘੱਗਰ ਪੁਲ ਦੀਆਂ ਤਸਵੀਰਾਂ ਨੇ ਜਿਹੜੀਆਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ ਕਿ ਪਾਣੀ ਦਾ ਜਿਹੜਾ ਬਹਾਵ ਹੈ ਉਹ ਤੇਜ਼ ਜ਼ਰੂਰ ਹੈ, ਪਰ ਪਿੱਛੇ ਜਿਹੜੇ ਹਾਲਾਤ ਨੇ ਉਹ ਹੌਲੀ ਹੌਲੀ ਘਟ ਰਹੇ ਨੇ, ਕਿਉਂਕਿ ਜਿਹੜੇ ਨਾਲੇ ਨੇ, ਨਾਲਿਆਂ ਦਾ ਪਾਣੀ ਵੀ ਡਾਊਨ ਹੋ ਚੁੱਕਿਆ ਹੈ। ਇੱਥੋਂ ਦੇ ਹੋਰ ਵੀ ਮੈਂ ਨਾਲ ਲੱਗਦੀ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ ਕਿ ਪਾਣੀ ਅਜੇ ਬੰਨ੍ਹ ਤੋਂ ਤਕਰੀਬਨ ਤਕਰੀਬਨ ਸੱਤ ਫੁੱਟ ਨੀਚੇ ਹੈ। ਇੱਥੇ ਦੇ ਜਿਹੜੇ ਹਾਲਾਤ ਨੇ ਮੈਂ ਦਿਖਾ ਰਿਹਾ ਤੁਹਾਨੂੰ। ਕਿਸੇ ਵੀ ਤਰ੍ਹਾਂ ਦੀ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਜੋ ਹਾਲਾਤ ਨੇ ਉਹਨਾਂ ਤੇ ਪ੍ਰਸ਼ਾਸਨ ਨੇ ਕੰਟਰੋਲ ਜ਼ਰੂਰ ਕੀਤਾ ਹੋਇਆ ਹੈ ਤੇ ਉਹਨਾਂ ਦੇ ਨਾਲ ਇੱਥੋਂ ਦੇ ਵਸਿੰਦੇ ਨੇ ਜਾਂ ਕਿਸਾਨ ਨੇ, ਉਹਨਾਂ ਨੇ ਪੂਰਾ ਸਾਥ ਵੀ ਦਿੱਤਾ। ਜਦੋਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਜਾਂ ਕਿਸੇ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਬੀਜ ਦੀ ਜਾਂ ਲੀਕੇਜ ਦੀ, ਤਾਂ ਤੁਰੰਤ ਉਸ ਤੇ ਕੰਟਰੋਲ ਕੀਤਾ ਜਾ ਰਿਹਾ ਹੈ। ਪਰੰਤੂ ਫਿਲਹਾਲ ਤਾਂ ਕਿਸੇ ਵੀ ਤਰ੍ਹਾਂ ਦਾ ਕੋਈ ਅਣਸੁਖਾਵੀਂ ਘਟਨਾ ਹੁਣ ਤੱਕ ਨਹੀਂ ਵਾਪਰੀ ਹੈ। ਬਿਲਕੁਲ ਕੰਟਰੋਲ 'ਚ ਸਥਿਤੀ ਹੈ, ਕਿਸੇ ਤਰ੍ਹਾਂ ਪੈਨਿਕ ਹੋਣ ਦੀ ਸਾਨੂੰ ਲੋੜ ਨਹੀਂ ਹੈ। ਇਸ ਵਕਤ ਦੀਆਂ ਜਿਹੜੀਆਂ ਤਸਵੀਰਾਂ ਨੇ, ਸਵੇਰ ਸਵੇਰ ਦੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ। ਹਾਲਾਤ ਕਾਬੂ 'ਚ ਨੇ।